Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਆਪਾਂ ਚਾਰ ਪੰਜ ਮੁੱਦਿਆਂ ਦੇ ਉੱਤੇ ਮੁੱਖ ਰੂਪ ਦੇ ਵਿੱਚ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਕੱਲ੍ਹ ਦਾ ਜਿਹੜਾ ਬਜਟ ਆ ਉਹਦੇ ਉੱਤੇ ਔਰ ਉਹਦਾ ਜਿਹੜਾ ਇਮੀਗ੍ਰੇਸ਼ਨ ਦੇ ਅੰਕੜਿਆਂ ਦਾ ਕੀ ਸੰਬੰਧ ਆ ਜਾਂ ਬਜਟ ਦੇ ਵਿੱਚ ਕੀ ਗਿਆ, ਉਹਦੇ ਉੱਤੇ ਵਿਚਾਰ ਚਰਚਾ ਕਾਫੀ ਜ਼ਿਆਦਾ ਚੱਲ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਦੂਜਾ, ਇਸ ਵੇਲੇ ਕੀ ਲਿਬਰਲ ਪਾਰਟੀ ਦੀ ਬਹੁਮਤ ਸਰਕਾਰ ਬਣ ਸਕਦੀ ਆ, ਇਹਦੇ ਤੇ ਗੱਲਬਾਤ ਕਰਾਂਗੇ। ਤੀਜੀ, ਏਅਰ ਕੈਨੇਡਾ ਨੇ ਆਪਣੀ ਨੀਤੀ ਦੇ ਵਿੱਚ ਇੱਕ ਬਦਲਾਅ ਕੀਤਾ। ਤੇ ਚੌਥੀ ਗੱਲਬਾਤ ਕਰਨੀ ਆ ਜਿਹੜੀਆਂ ਕੈਂਡੀਆਂ ਦੇ ਵਿੱਚੋਂ ਆ ਹੈਲੋਵੀਨ ਦੇ ਉੱਤੇ ਸੂਈਆਂ ਮਿਲੀਆਂ। ਕੱਲ੍ਹ ਵੀ ਖਬਰ ਸੀਗੀ, ਪਰਸੋਂ ਵੀ ਖਬਰ ਸੀਗੀ, ਅੱਜ ਫੇਰ ਇਹ ਖਬਰ ਆ। ਇਹ ਕੀ ਮਾਮਲਾ ਆ, ਕਿਉਂ ਮਿਲ ਰਹੀਆਂ, ਕੌਣ ਰੱਖ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਟੋਰਾਂਟੋ ਦੇ ਵਿੱਚ ਘਰਾਂ ਦੀ ਵਿਕਰੀ ਦੇ ਵਿੱਚ ਆਹ ਪਿਛਲੇ ਮਹੀਨੇ ਦੇ ਵਿੱਚ ਕਮੀ ਆਈ ਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਬਜਟ ਤੇ ਬਜਟ ਦੇ ਵਿੱਚ ਇਮੀਗ੍ਰੇਸ਼ਨ ਨਾਲ ਸੰਬੰਧਿਤ ਕੀ ਗੱਲਾਂ ਬਾਤਾਂ ਸਾਹਮਣੇ ਆਈਆਂ। ਕੈਨੇਡਾ ਇਸ ਵੇਲੇ ਜਿਹੜੀ ਪਰਮਾਨੈਂਟ ਇਕਨੋਮਿਕ ਇਮੀਗ੍ਰੈਂਟਸ ਨੇ ਉਹਨਾਂ ਨੂੰ ਸੱਦਣ ਦੇ ਉੱਤੇ ਤਰਜੀਹ ਦੇ ਰਿਹਾ ਤੇ ਜਿਹੜੇ ਟੈਂਪਰੇਰੀ ਮਾਈਗ੍ਰੈਂਟਸ ਨੇ ਉਹਨਾਂ ਨੂੰ ਇਹ ਥੋੜ੍ਹਾ ਜਿਹਾ ਪਿੱਛੇ ਕਰ ਰਿਹਾ ਜਾਂ ਉਹਦਾ ਨੰਬਰ ਘਟਾ ਰਹੇ ਆ। ਉਹਨਾਂ ਦੇ ਵਿੱਚੋਂ ਟੈਂਪਰੇਰੀ ਫੋਰਨ ਵਰਕਰ ਦੇ ਵਿੱਚੋਂ ਸਪੈਸ਼ਲੀ ਇੰਟਰਨੈਸ਼ਨਲ ਸਟੂਡੈਂਟਸ, ਇਹਨਾਂ ਦੇ ਉੱਤੇ ਇਹਨਾਂ ਨੇ ਸਖਤੀ ਕਰ ਦਿੱਤੀ ਹੈ। ਕਹਿੰਦੇ ਵੀ ਦੇਖੋ, ਇਹ ਨੀਤੀ ਬਹੁਤ ਕਈ ਤਰੀਕੇ ਦੇ ਨਾਲ ਬਦਲਦੀ ਰਹੀ ਹੈ ਪਿਛਲੇ ਸਮੇਂ ਦੇ ਵਿੱਚ। ਜਿਹੜੇ ਹੁਣ ਸਟੂਡੈਂਟ ਵੀਜ਼ਾ ਆ, ਅੱਧੇ ਕਰਤੇ ਲਗਭਗ ਇਹਨਾਂ ਨੇ, 3,06,000 ਤੋਂ ਘਟਾ ਕੇ 1,55,000 2026 ਦੇ ਵਿੱਚ, ਤੇ ਇਸੇ ਤਰ੍ਹਾਂ ਹੀ ਫਿਰ ਅੱਗੇ 1.5 ਲੱਖ ਜਿਹੜਾ ਆ ਉਹ 27 ਦੇ ਵਿੱਚ ਤੇ 1.5 ਲੱਖ ਹੀ 28 ਦੇ ਵਿੱਚ। ਕੈਨੇਡਾ ਦੀ ਅੱਜ ਆਰਥਿਕ ਹਾਲਤ ਮਾੜੀ ਆ, ਆਪਾਂ ਸਾਰੇ ਜਾਣਦੇ ਹਾਂ। ਇੱਕ ਤਰੀਕੇ ਦੇ ਨਾਲ ਰਿਸੈਸ਼ਨ ਦੇ ਵਿੱਚੋਂ ਸਾਰਾ ਕੁਝ ਲੰਘ ਰਿਹਾ, ਕੰਮਾਂ ਕਾਰਾਂ ਦਾ ਮੰਦਾ ਆ, ਲੋਕ ਪੈਸਾ ਨਹੀਂ ਖਰਚ ਰਹੇ, ਕਰਜ਼ਾ ਜ਼ਿਆਦਾ ਆ ਲੋਕਾਂ ਸਿਰ, ਇੰਟਰਸਟ ਰੇਟ ਘਟਾਏ ਜਾ ਰਹੇ ਆ, ਘਰਾਂ ਦੀ ਮਾਰਕੀਟ ਰੁਕੀ ਪਈ ਆ, ਕੰਮਾਂ ਕਾਰਾਂ ਦਾ ਕਾਫੀ ਔਖਾ ਹੋਇਆ। ਉਹਦਾ ਨਾ ਇੱਕ ਕਾਰਨ ਜਿਹੜਾ ਦੱਸਿਆ ਜਾ ਰਿਹਾ, ਉਹ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਮਾਈਗ੍ਰੇਸ਼ਨ ਹੋਈ ਆ ਇੱਥੇ, ਇਮੀਗ੍ਰੇਸ਼ਨ ਜਿਹੜੀ ਪਾਲਿਸੀ ਸੀ ਉਹ ਠੀਕ ਨਹੀਂ ਸੀ, ਪਲੈਨਡ ਮਾਈਗ੍ਰੇਸ਼ਨ ਨਹੀਂ ਹੋਈ। ਉਹਦਾ ਇੱਕ ਨੁਕਸਾਨ ਇਹ ਹੋਇਆ ਕਿ ਇਸ ਕਿਸਮ ਦਾ ਜਿਹੜਾ ਸਾਰਾ ਹਾਲਾਤ ਪੈਦਾ ਹੋ ਗਏ। ਹੁਣ ਉਹਨੂੰ ਸਰਕਾਰ ਬਜਟ ਦੇ ਵਿੱਚ ਘੱਟ ਕਰ ਰਹੀ ਆ। ਸਰਕਾਰ ਚਾਹੁੰਦੀ ਆ ਕਿ ਟੈਂਪਰੇਰੀ ਜਿਹੜੀ ਪਾਪੂਲੇਸ਼ਨ ਗਰੋਥ ਆ ਉਹਨੂੰ ਰੋਕਿਆ ਜਾਵੇ, ਹਾਊਸਿੰਗ ਤੇ ਜਿਹੜਾ ਜੌਬ ਪ੍ਰੈਸ਼ਰ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਮੈਨੇਜ ਕੀਤਾ ਜਾਵੇ। ਜਿਹੜੀਆਂ ਯੂਨੀਵਰਸਿਟੀਆਂ ਦੇ ਉੱਤੇ ਇਹਦਾ ਅਸਰ ਪੈਣਾ, ਜਿਹੜੇ ਕਾਲਜਸ ਆ ਜਾਂ ਯੂਨੀਵਰਸਿਟੀਜ਼ ਨੇ, ਕਈ ਮਿਲੀਅਨ ਡਾਲਰ ਦਾ ਨੁਕਸਾਨ ਉਹਨਾਂ ਦਾ ਟਿਊਸ਼ਨ ਇਨਕਮ ਦੇ ਵਿੱਚ ਹੋਣਾ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ 4 ਤੋਂ 5 ਗੁਣਾ ਜ਼ਿਆਦਾ ਪੇ ਕਰਦੇ ਸੀ। ਜਿਹੜੀਆਂ ਯੂਨੀਵਰਸਿਟੀਆਂ ਸੀ ਉਹਨਾਂ ਨੇ ਆਪਣੇ ਖਰਚੇ ਸਾਰਾ ਕੁਝ ਉਸ ਤਰੀਕੇ ਨਾਲ ਵਧਾ ਲਿਆ ਜਿਸ ਤਰੀਕੇ ਨਾਲ ਉਹਨਾਂ ਦੀ ਆਮਦਨ ਸੀਗੀ। ਹੁਣ ਕਿਉਂਕਿ ਉਹ ਆਮਦਨ ਬੰਦ ਹੋ ਗਈ, ਉਹ ਸਟੂਡੈਂਟਸ ਦੇ ਉੱਤੇ ਕੱਟ ਲਾ ਦਿੱਤਾ ਗਿਆ ਤੇ ਇਹ ਸਾਰਾ ਕੁਝ ਜਿਹੜਾ ਇਹਨਾਂ ਨੇ ਖਰਚੇ ਜਿਹੜੇ ਆ ਉਹ ਕੱਟ ਕਰਨੇ ਪੈਣਗੇ ਹੁਣ ਤੇ ਉਹਦਾ ਅਸਰ ਸਾਰਿਆਂ ਦੇ ਉੱਤੇ ਹੋਊਗਾ। ਹੁਣ ਜਿਹੜੀ ਟੈਂਪਰੇਰੀ ਵਰਕ ਫੋਰਸ ਸੀਗੀ, ਕੈਨੇਡਾ ਨੇ ਉਹਨੂੰ ਦੂਜੇ ਪੱਖਾਂ ਤੋਂ ਵੀ ਘਟਾ ਦਿੱਤਾ। 2,30,000 2026 ਦੇ ਵਿੱਚ, ਇਹ ਤੁਸੀਂ ਦੇਖ ਲਓ ਵੀ 25 ਦੇ ਵਿੱਚ 3,68,000 ਸੀ, ਉਹ ਘਟਾ ਕੇ 2,30,000 ਕਰ ਦਿੱਤੇ ਆ। ਹੁਣ ਜਿਹੜੇ ਜਿਹੜੇ ਵੱਡੇ ਪ੍ਰੋਗਰਾਮ ਨੇ, ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ IMP ਕਹਿੰਦੇ ਆ, ਜਿਹੜੇ ਸਕਿਲਡ ਜਾਂ ਸਪੈਸ਼ਲਾਈਜ਼ਡ ਵਰਕਰ ਨੇ ਉਹਨਾਂ ਦੇ ਲਈ ਹੋਊਗਾ। ਦੂਜਾ ਟੈਂਪਰੇਰੀ ਫੋਰਨ ਵਰਕਰ ਜਿਹੜਾ TFWP ਆ, ਜਿਹੜੀਆਂ ਉਹ ਜੌਬਸ ਜਿਹੜੀਆਂ ਕੈਨੇਡੀਅਨ ਫਿਲ ਨਹੀਂ ਕਰ ਸਕਦੇ, ਕਿਉਂਕਿ ਟੈਂਪਰੇਰੀ ਰੈਜ਼ੀਡੈਂਟਸ ਨੂੰ ਇਹ ਘਟਾਉਣਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਜਿਹੜਾ ਸਰਕਾਰ ਦਾ ਆਟਵਾ ਇਹ ਕਹਿੰਦਾ ਆ ਕਿ ਸਾਨੂੰ ਹਜੇ ਵੀ ਟੈਂਪਰੇਰੀ ਵਰਕਰ ਰੂਰਲ ਏਰੀਏ ਦੇ ਲਈ, ਰੂਰਲ ਏਰੀਏ ਲਈ, ਰਿਮੋਟ ਏਰੀਏ ਲਈ, ਜਿਹੜੇ ਉਹ ਟੈਰਿਫ ਅਫੈਕਟਡ ਏਰੀਆਜ਼ ਨੇ ਉਹਨਾਂ ਦੇ ਲਈ ਚਾਹੀਦੇ ਆ। ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਨੇ ਕੈਨੇਡਾ ਦੇ ਵਿੱਚ, ਇਹ 3,80,000 PR ਇੱਕ ਸਾਲ ਦੇ ਵਿੱਚ ਦੇਣਗੇ ਜਿਹੜੇ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਹੋਣਗੇ, ਇਹ 26 ਦੇ ਵਿੱਚ ਵੀ, 27 ਦੇ ਵਿੱਚ ਵੀ ਤੇ 28 ਦੇ ਵਿੱਚ ਵੀ। ਇਹ ਅੰਕੜਾ 5 ਲੱਖ ਨੂੰ ਪਾਰ ਕਰ ਗਿਆ ਸੀ ਪਿਛਲੇ ਸਮੇਂ ਦੇ ਵਿੱਚ। ਇਹ ਬਹੁਤ ਵੱਡਾ ਫਰਕ ਪੈਣਾ ਇਸ ਚੀਜ਼ ਨਾਲ ਸਾਰੇ ਕੈਨੇਡਾ ਦੇ ਉੱਤੇ। ਚੰਗਾ ਪੈਣਾ, ਮਾੜਾ ਕਹਿਣਾ ਪਤਾ ਨਹੀਂ, ਪਰ ਪਿਛਲੇ ਸਮੇਂ ਦੇ ਵਿੱਚ ਜਿਹੜੀ ਜ਼ਿਆਦਾ ਮਾਈਗ੍ਰੇਸ਼ਨ ਹੋਈ ਹੈ ਉਹਨੇ ਅਸਰ ਹਰ ਚੀਜ਼ ਦੇ ਉੱਤੇ ਪਾਇਆ। ਜਿਹੜਾ ਬੰਦਾ ਜਿੰਨਾ ਜਿਹੜਾ ਤਾਂ ਵਰਕ ਪਰਮਿਟ ਦੇ ਉੱਤੇ ਆ, ਲੋਕਾਂ ਨੇ 2 ਨੰਬਰ ਦੇ ਵਿੱਚ ਕੰਮ ਵੀ ਕੀਤੇ, 2 ਨੰਬਰ 'ਚ ਕੰਮ ਕਰਦੇ ਆ ਤਾਂ ਪੈਸੇ ਵੀ ਕੈਸ਼ ਆਉਂਦੇ ਆ, ਕੈਸ਼ ਆਉਂਦੇ ਆ ਤਾਂ ਉਹ ਸਾਰੇ ਦਾ ਸਾਰਾ ਇੱਕ ਮਤਲਬ ਟੈਕਸ ਨਹੀਂ ਦਿੱਤਾ ਜਾਂਦਾ ਤੇ ਉਹ ਦੂਜੀ ਜਿਹੜੀ ਸਾਡੀ ਇਕਨੋਮੀ ਆ ਉਹਦੇ ਸਮਾਨਾਂਤਰ ਇੱਕ ਹੋਰ ਇਕਨੋਮੀ ਚੱਲੀ ਜਾਂਦੀ ਹੈ। ਮਤਲਬ ਹਰ ਖੇਤਰ ਦੇ ਉੱਤੇ ਇਸ ਚੀਜ਼ ਨੇ ਅਸਰ ਪਾਇਆ। ਹੁਣ ਇਹ ਵੀ ਇੱਥੇ ਦੇਖਣ ਵਾਲੀ ਗੱਲ ਆ ਕਿ ਇਹਨਾਂ ਇਮੀਗ੍ਰੇਸ਼ਨ ਤੋਂ ਬਿਨਾਂ ਕੈਨੇਡਾ ਦਾ ਸਰ ਵੀ ਨਹੀਂ ਸਕਦਾ। ਹੁਣ ਸਰ ਨਹੀਂ ਸਕਦਾ ਤੇ ਉਹਨੂੰ ਮੈਨੇਜ ਵੀ ਕਰਨਾ ਜ਼ਰੂਰੀ ਆ। ਸੋ ਇਹਨਾਂ ਨੇ ਇਹ ਕੀਤਾ ਕਿ ਜਿਹੜੇ ਸਕਿਲਡ PR ਨੇ ਉਹਨਾਂ ਨੂੰ ਜ਼ਿਆਦਾ ਵੀ ਟੈਂਪਰੇਰੀ ਫੋਰਨ ਵਰਕਰ ਨੂੰ ਘਟਾ ਸਾਰੇ ਹੀ ਦਿੱਤੇ ਆ। ਉਹਨਾਂ ਸਾਰੇ ਘਟਾਇਆਂ ਦੇ ਵਿੱਚੋਂ ਇਹ ਕਿਹਾ ਗਿਆ ਵੀ ਜਿਹੜੇ ਸਕਿਲਡ ਵਰਕਰ ਦੇ ਵਿੱਚੋਂ ਆਉਂਦੇ ਪੱਕੇ, ਉਹਨਾਂ ਨੂੰ ਥੋੜ੍ਹਾ ਜਿਹਾ ਵਧਾ ਦਿਓ, ਉਹ ਨੰਬਰ ਜਿਹੜਾ ਥੋੜ੍ਹਾ ਜਿਹਾ ਵੱਧ ਰੱਖ ਲਓ। ਸੋ ਹੁਣ ਜਿਹੜੀ ਇਕਨੋਮਿਕ ਮਾਈਗ੍ਰੈਂਟਸ ਦੇ ਉੱਤੇ ਫੋਕਸ ਆ, ਜਿਹੜੇ ਨਿਊ ਅਰਾਈਵਲਸ ਹੋਣਗੇ ਉਹ ਇਕਨੋਮਿਕ ਇਮੀਗ੍ਰੈਂਟ ਹੋਣਗੇ। 2,40,000 ਕਹਿ ਲਓ 2026 ਦੇ ਵਿੱਚ ਤੇ 2,45,000 2027 ਤੇ 2028 ਦੇ ਵਿੱਚ। ਦੂਜਾ ਇਹ ਆ ਕਿ ਲਗਭਗ ਇਹਨਾਂ ਨੇ ਇੱਕ ਚੰਗਾ ਕੰਮ ਇਹ ਕਰਨਾ ਕਿ 33,000 ਟੈਂਪਰੇਰੀ ਵਰਕ ਪਰਮਿਟ ਹੋਲਡਰ ਨੇ ਜਿਹੜੇ, ਉਹਨਾਂ ਨੂੰ PR ਦੇ ਦੇਣੀ ਆ ਔਰ ਉਹ ਫਾਸਟ ਕਰ ਦੇਣੀ ਆ ਵਿਦਇਨ ਨੈਕਸਟ 2 ਇਅਰਸ ਦੇ ਵਿੱਚ। ਜਿਹੜਾ TR to PR programme ਇੱਕ ਵਾਰੀ ਅੱਗੇ ਆਇਆ ਸੀ ਕਿ ਟੈਂਪਰੇਰੀ ਵਰਕ ਪਰਮਿਟ ਦੇ ਉੱਤੇ ਜਿਹੜੇ ਲੋਕ ਹੈਗੇ ਆ ਇਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਅਗਲੇ 2 ਸਾਲਾਂ ਦੇ ਵਿੱਚ ਵਿੱਚ ਦੇ ਦੇਣੀ ਆ। ਹੁਣ ਜਿਹੜਾ ਟੈਲੈਂਟ ਰਿਕਰੂਟਮੈਂਟ ਆ, ਜਿਹੜੀ ਅਨਾਉਂਸਮੈਂਟ, ਇਹ ਵੀ ਇਹ ਸਾਰੇ ਕੁਝ ਦੇ ਵਿੱਚ ਮਹੱਤਵਪੂਰਨ ਆ ਕਿ ਸਰਕਾਰ ਲਗਭਗ 1.7 ਬਿਲੀਅਨ ਡਾਲਰ 1000 ਟਾਪ ਰਿਸਰਚਰਸ ਜਿਹੜੇ ਕੈਨੇਡੀਅਨ ਯੂਨੀਵਰਸਿਟੀ ਜਾਂ ਇੰਜੀਨੀਅਰਿੰਗ, ਹੈਲਥ ਜਾਂ ਸਾਇੰਸ ਦੇ ਵਿੱਚ ਰਿਕਰੂਟ ਕਰਨ ਦੇ ਲਈ ਕਰਨਗੇ। ਜਿਹੜੇ ਰਿਫਿਊਜੀ ਤੇ ਫੈਮਿਲੀ ਆ, ਉਹਦੇ ਚ ਕੱਟ ਕੀਤਾ ਗਿਆ। ਜਿਹੜਾ ਫੈਮਿਲੀ ਰੀਯੂਨੀਫਿਕੇਸ਼ਨ ਆ ਵੀਜ਼ਾ ਸੀਗੇ, ਉਹ 84,000 ਤੇ ਲੈ ਆਂਦੇ ਆ 26 ਦੇ ਵਿੱਚ, 4000 ਘੱਟ ਆ। ਇਸੇ ਤਰੀਕੇ ਨਾਲ ਰਿਫਿਊਜੀ ਤੇ ਜਿਹੜੇ ਹਿਊਮੈਨਿਟੇਰੀਅਨ ਕੇਸਸ ਹੈਗੇ ਆ, ਇਹ ਵੀ 62,250 ਤੋਂ 54,300 ਕਰ ਦਿੱਤੇ ਗਏ ਆ। ਲੰਬਾ ਇੱਕ ਲੌਂਗ ਟਾਈਮ ਪ੍ਰੋਗਰਾਮ ਜਿਹੜਾ ਪਰਮਾਨੈਂਟ ਰੈਜ਼ੀਡੈਂਸੀ ਦਊਗਾ ਕੁਝ ਪ੍ਰੋਟੈਕਟਡ ਪਰਸਨਸ ਜਿਹੜੇ ਨੇ, ਜਿਹੜੇ ਆਪਣੇ ਹੋਮ ਕੰਟਰੀ ਦੇ ਵਿੱਚ ਵਾਪਸ ਨਹੀਂ ਜਾ ਸਕਦੇ, ਜਿਨ੍ਹਾਂ ਦੀਆਂ ਜਿਹੜੀਆਂ ਉਹ ਐਪਲੀਕੇਸ਼ਨਸ ਅਜੇ ਪੈਂਡਿੰਗ ਨੇ। ਸੋ ਇੱਕ ਬਹੁਤ ਵੱਡੀ ਤਬਦੀਲੀ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੇ ਉੱਤੇ ਅਸਰ ਬਹੁਤ ਪੈਣਾ, ਚੰਗਾ ਪੈਣਾ ਜਾਂ ਮਾੜਾ ਪੈਣਾ, ਇਹ ਦੇਖਣ ਵਾਲੀ ਗੱਲ ਹੋਏਗੀ। ਫੈਡਰਲ ਸਰਕਾਰ ਦੇ ਵਿੱਚ ਇੱਕ ਨੋਵਾ ਸਕੋਸ਼ੀਆ ਦੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਛੱਡ ਦਿੱਤੀ ਆ ਤੇ ਕੰਜ਼ਰਵੇਟਿਵ ਪਾਰਟੀ ਛੱਡ ਕੇ ਉਹ ਲਿਬਰਲਸ ਦੇ ਵਿੱਚ ਸ਼ਾਮਲ ਹੋ ਗਏ ਆ। ਕ੍ਰਿਸਟੀ ਐਂਟਮੌਂਟ ਉਹਨਾਂ ਦਾ ਨਾਂ ਦੱਸਦੇ ਆ ਤੇ ਇਹਨਾਂ ਨੇ ਇਹ ਸਵਿਚ ਉਸ ਦਿਨ ਕੀਤਾ ਆ ਜਦੋਂ ਲਿਬਰਲ ਸਰਕਾਰ ਨੇ ਆਪਣਾ ਜਿਹੜਾ ਨਵਾਂ ਬਜਟ ਟੇਬਲ ਕੀਤਾ ਆ। ਅਨਾਉਂਸਮੈਂਟ ਆਟਵਾ ਦੇ ਵਿੱਚ ਕੀਤੀ ਗਈ ਹੈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੇ ਨਾਲ। ਇਸ ਗੱਲ ਦੀ ਮਹੱਤਤਾ ਕੀ ਹੈ ਵੀ ਕੰਜ਼ਰਵੇਟਿਵ ਦਾ ਇੱਕ ਮੈਂਬਰ ਪਾਰਲੀਮੈਂਟ ਛੱਡ ਕੇ ਲਿਬਰਲ ਦੇ ਵਿੱਚ ਆ ਗਿਆ। ਲਿਬਰਲ ਦੀ ਗਿਣਤੀ ਇਸ ਵੇਲੇ 169 ਆ। ਇਹ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਕੰਜ਼ਰਵੇਟਿਵ ਦਾ ਇੱਧਰਲੇ ਪਾਸੇ ਆ ਗਿਆ, ਇਹਨਾਂ ਦੀ ਗਿਣਤੀ 170 ਹੋ ਗਈ। 343 ਟੋਟਲ ਸੀਟਾਂ ਨੇ। ਕੋਈ ਵੀ ਸਰਕਾਰ ਬਣਾਉਣ ਦੇ ਲਈ 172 ਸੀਟਾਂ ਚਾਹੀਦੀਆਂ। ਹੁਣ 169 ਤੇ ਇੱਕ ਇਹ ਛੱਡ ਕੇ ਆ ਗਿਆ, ਇਹਦੇ ਨਾਲ ਹੋ ਗਈਆਂ 170 ਤੇ ਦੋ ਸੀਟਾਂ ਜੇ ਇਹਨਾਂ ਨੂੰ ਹੋਰ ਮਿਲ ਜਾਣ ਤੇ ਇਹਨਾਂ ਦੀ ਮੈਜੋਰਟੀ ਬਣਦੀ ਆ। ਫਰਕ ਕੀ ਪੈਂਦਾ? ਜਿਹੜੀ ਮਾਈਨੋਰਿਟੀ ਸਰਕਾਰ ਆ, ਉਹ ਸਾਰੇ ਫੈਸਲੇ ਨਹੀਂ ਲੈ ਸਕਦੀ। ਉਹਨੂੰ ਚਾਹੇ ਗ੍ਰੀਨ ਦੀ, ਚਾਹੇ ਗ੍ਰੀਨ ਦਾ ਤਾਂ ਖੈਰ ਇੱਕੋ ਹੀ ਆ, ਕਿਸੇ ਨਾ ਕਿਸੇ ਦੀ ਹਰ ਮੁੱਦੇ ਦੇ ਉੱਤੇ ਸਪੋਰਟ ਚਾਹੀਦੀ ਆ, ਤਾਂ ਕੋਈ ਵੀ ਫੈਸਲਾ ਉਹਨਾਂ ਦਾ ਜਿਹੜਾ ਲਿਆ ਜਾਣਾ। ਹੁਣ ਇਹ ਇੱਕ ਕਈ ਚੀਜ਼ਾਂ ਇਹਦੇ ਚ ਮੈਟਰ ਕਰਦੀਆਂ। ਇੱਕ ਤਾਂ ਇਹ ਵਿਅਕਤੀ ਜਿਹੜਾ ਇਹ ਮੈਂਬਰ ਪਾਰਲੀਮੈਂਟ ਆ ਆਪਣੇ ਡੀਐਮੈਂਟ, ਇਹ ਛੱਡ ਕੇ ਆ ਗਿਆ। ਇਹਨੇ ਇਹ ਕਿਹਾ ਵੀ ਬਾਕੀ ਵੀ ਆਉਣ ਨੂੰ ਤਿਆਰ ਆ ਕੁਛ ਹੋਰ। ਉਹ ਕਹਿੰਦਾ ਮੈਂ ਨਹੀਂ ਨਾਂ ਲੈਣੇ, ਆਪੇ ਹੀ ਦੱਸਣਗੇ ਉਹ। ਤੇ ਉਹ ਕਹਿੰਦਾ ਮੇਰੇ ਇੱਕ ਪੀਅਰ ਪੋਲੀਏਵ ਜਿਹੜੇ ਕੰਜ਼ਰਵੇਟਿਵ ਲੀਡਰ ਨੇ, ਇਹਨਾਂ ਦੇ ਨਾਲ ਰਾਜਨੀਤਿਕ ਵਿਚਾਰ ਰਲਦੇ ਨਹੀਂ, ਵੀ ਜਿਸ ਕਿਸਮ ਦਾ ਉਹਨਾਂ ਦੇ ਫੈਸਲੇ ਆ, ਮੈਂ ਉਹਦੇ ਨਾਲ ਬਹੁਤਾ ਸਹਿਮਤ ਨਹੀਂ ਆ। ਸੋ ਉਹਨਾਂ ਨੇ ਇਹ ਵੀ ਕਿਹਾ ਆ ਕਿ ਉਹ ਸੋਚ ਰਹੇ ਆ ਕਿ ਵੀ ਜਿਹੜਾ ਮਤਲਬ ਉਹ ਵੀ ਇੱਕ ਮਹੀਨਾ ਪਹਿਲਾਂ ਤੋਂ ਸੋਚ ਰਹੇ ਸੀਗੇ ਕਿ ਮੈਂ ਸੋਚ ਰਿਹਾ ਸੀ ਕਿ ਇਹਨਾਂ ਨੂੰ ਛੱਡ ਦੇਵਾਂ। ਸੋ ਹੁਣ ਜਿਹੜਾ ਇੱਕ ਨੋਵਾ, ਜਿਹੜਾ ਇੱਕ ਇਹ ਸਕੋਸ਼ੀਅਨ ਹੈਗੇ ਆ ਤੇ ਸਾਬਕਾ ਡਿਪਟੀ ਸਪੀਕਰ ਆ, ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜੀਆਂ ਵੈਲਿਊਜ਼ ਨੇ ਇਹ ਜ਼ਿਆਦਾ ਉਸ ਚੀਜ਼ ਦੇ ਨਾਲ ਉਧਰਲੇ ਪਾਸੇ ਆ। ਕੰਜ਼ਰਵੇਟਿਵ ਨੇ ਇਸ ਚੀਜ਼ ਦੀ ਆਲੋਚਨਾ ਕੀਤੀ ਆ ਤੇ ਜਿਹੜੇ ਉਹਨਾਂ ਨੇ ਕਿਹਾ ਵੀ ਜਿਹੜੇ ਇਹ ਪੀਅਰ ਪੋਲੀਏਵ ਨੇ, ਇਹ ਬਹੁਤ ਜ਼ਿਆਦਾ ਨੈਗੇਟਿਵ ਨੇ ਤੇ ਜਿਹੜੇ ਇਹ ਆਪਣੇ ਦੇਸ਼ ਨੂੰ ਬਿਲਡ ਕਰਨ ਦੀ ਥਾਂ ਦੇ ਉੱਤੇ ਜਿਹੜੇ ਦੂਜੇ ਪੈਂਤੜੇ ਦੇ ਉੱਤੇ ਜ਼ਿਆਦਾ ਕੰਮ ਕਰ ਰਹੇ ਆ, ਇਸ ਕਰਕੇ ਉਹ ਕਹਿੰਦੇ ਮੈਂ ਛੱਡ ਰਹੇ ਆ। ਤੇ ਦੂਜੀ ਇਹ ਆ ਵੀ ਜਦੋਂ ਜਿੱਦਾਂ ਪਹਿਲਾਂ ਦੱਸਿਆ ਵੀ ਇਹ ਤਾਂ ਛੱਡ ਰਹੇ ਆ, ਜਿਹੜੇ ਇਹਨਾਂ ਦੇ ਨਾਲ ਦੇ, ਇਹਨਾਂ ਨੇ ਕਿਹਾ ਵੀ ਬਾਕੀ ਵੀ ਆ ਰਹੇ ਆ, ਉਹਦੇ ਨਾਲ ਜਿਹੜਾ ਫਿਊਚਰ ਦਾ ਹਿੰਟ ਦਿੱਤਾ ਇਹਨਾਂ ਨੇ, ਉਹਦੇ ਨਾਲ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਸਥਿਤੀ ਬਦਲ ਸਕਦੀ ਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਉਹਨੂੰ ਜੀ ਆਇਆਂ ਕਿਹਾ, ਬਹੁਤ ਨਿੱਘਾ ਜੀ ਆਇਆਂ ਕਿਹਾ ਤੇ ਉਹ ਕਹਿੰਦੇ ਕਿ ਅਸੀਂ ਜਿਹੜੀ ਤੁਹਾਡੀ ਸਪੋਰਟ ਆ, ਉਹ ਸਾਡੀ ਸਰਕਾਰ ਦੇ ਲਈ ਬਹੁਤ ਵੈਲਿਊਏਬਲ ਆ। ਕੋਈ ਇਹਦੇ ਵਿੱਚ ਡੀਲ ਨਹੀਂ ਆ। ਉਹ ਕਹਿੰਦੇ ਕੋਈ ਵਾਅਦਾ ਨਹੀਂ ਕੀਤਾ ਗਿਆ ਕਿ ਮੈਨੂੰ ਮਿਨਿਸਟਰੀ ਦੇਣਗੇ ਜਾਂ ਕੁਝ ਹੋਰ ਕਰਨਗੇ। ਜਿਹੜੇ ਪਿਛਲੇ ਸਮੇਂ ਦੇ ਵਿੱਚ ਇਹ ਵੀ ਕਈ ਮਾਮਲੇ ਸਾਹਮਣੇ ਆਏ ਆ ਕਿ ਇਹ ਹੈ ਥੋੜ੍ਹਾ ਜਿਹਾ ਮਤਲਬ ਹੋਰ ਤਰੀਕੇ ਦੇ ਨਾਲ, ਪਰ ਉਹ ਫੇਰ ਵੀ ਇੱਧਰਲੇ ਪਾਸੇ ਆ ਗਏ ਆ। ਕੁਛ ਜਿਹੜੇ ਉਹਨਾਂ ਦੇ ਸਾਬਕਾ ਕੰਜ਼ਰਵੇਟਿਵ ਕਲੀਗਸ ਨੇ, ਉਹ ਗੁੱਸੇ 'ਚ ਨੇ ਇਸ ਗੱਲ ਤੋਂ। ਉਹ ਕਹਿੰਦੇ ਆ ਕਿ ਇਹ ਮਤਲਬ ਗਲਤ ਕੀਤਾ ਇਹਨੂੰ ਬੰਦੇ ਨੂੰ, ਕਈ ਤਰ੍ਹਾਂ ਦੇ ਉਹਨਾਂ ਨੇ ਨਾਂ ਲੈ ਕੇ ਉਹਦਾ ਜ਼ਿਕਰ ਕੀਤਾ ਆ। ਪਰ ਇਸ ਵੇਲੇ ਜਿਹੜੀ ਸਥਿਤੀ, 343 ਸੀਟਾਂ ਹਾਊਸ ਆਫ ਕਾਮਨਸ ਦੇ ਵਿੱਚ, ਮੈਜੋਰਿਟੀ ਲਈ 172 ਚਾਹੀਦੀਆਂ, 343 ਦਾ ਜਾਣੀ ਅੱਧ ਤੋਂ ਜ਼ਿਆਦਾ ਚਾਹੀਦੀਆਂ ਹੁੰਦੀਆਂ। ਤੇ 25 ਦੀ ਫੈਡਰਲ ਇਲੈਕਸ਼ਨ ਦੇ ਵਿੱਚ ਜਿਹੜੀ ਅਪ੍ਰੈਲ 28 ਨੂੰ ਹੋਈ ਸੀ, ਕਿਸੇ ਨੂੰ ਵੀ ਵੋਟਾਂ ਨਹੀਂ ਪਈਆਂ, 169 ਲਿਬਰਲਸ ਨੂੰ ਮਿਲੀਆਂ ਸੀਗੀਆਂ ਤੇ ਕੰਜ਼ਰਵੇਟਿਵ ਪਾਰਟੀ ਕੋਲ ਇਸ ਵੇਲੇ 144 ਆ, ਬਲਾਕ ਕੁਇਬੈਕਵਾ ਕੋਲ 28 ਸੀਟਾਂ, 22 ਸੀਟਾਂ ਆ ਤੇ NDP ਦੇ ਕੋਲ 7 ਸੀਟਾਂ ਆ, ਇੱਕ ਸੀਟ ਗ੍ਰੀਨ ਪਾਰਟੀ ਦੇ ਕੋਲ ਆ। ਸੋ ਹੁਣ ਤਿੰਨ ਸੀਟਾਂ ਇਹ ਪਿੱਛੇ ਸੀਗੇ, ਇੱਕ ਦੇ ਨਾਲ 70 ਹੋ ਗਈਆਂ ਤੇ ਦੋ ਸੀਟਾਂ ਇਹ ਪਿੱਛੇ ਰਹਿ ਗਏ ਆ। ਸੋ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਬਲਾਕ ਕੁਇਬੈਕਵਾ, NDP ਜਾਂ ਦੂਜੀਆਂ, ਉਹਨਾਂ ਦੇ ਕੋਲ ਕਿਉਂਕਿ ਥੋੜ੍ਹੀਆਂ ਸੀਟ ਨੇ, ਪਰ ਜਿਹੜੀਆਂ ਮਾਈਨੋਰਿਟੀ ਇਹ ਸੈਟਿੰਗ ਹੈਗੀ ਆ, ਇਹ ਉਸ ਵੇਲੇ ਬਹੁਤ ਜ਼ਿਆਦਾ ਮਹੱਤਵਪੂਰਨ ਵੀ ਜਿਹੜੀਆਂ ਚੀਜ਼ਾਂ ਇਸ ਮਾਮਲੇ ਦੇ ਉੱਤੇ ਵੀ ਹੋ ਜਾਂਦੀਆਂ ਆ। ਸੋ ਮਾਈਨੋਰਿਟੀ ਗਵਰਨਮੈਂਟ ਦਾ ਮਤਲਬ ਕੀ ਆ? ਉਸ ਵੇਲੇ ਜਦੋਂ ਜਿਹੜੀ ਰੂਲਿੰਗ ਪਾਰਟੀ ਆ ਉਹ ਜਿੱਤ ਜਾਵੇ, ਪਰ ਉਹਦੇ ਕੋਲੇ ਬਹੁਤੀਆਂ ਸੀਟਾਂ ਹੋਣ ਪਾਰਲੀਮੈਂਟ ਦੇ ਵਿੱਚ, ਪਰ ਅੱਧ ਤੋਂ ਜ਼ਿਆਦਾ ਨਾ ਹੋਣ, ਜਾਣੀ 172 ਨਾ ਹੋਣ, ਉਹਨੂੰ ਫਿਰ ਮਾਈਨੋਰਿਟੀ ਕਹਿੰਦੇ ਆ, ਜਿਹੜੀ ਇਸ ਵੇਲੇ ਕੈਨੇਡਾ ਦੇ ਵਿੱਚ ਚੱਲ ਰਹੀ ਆ। 343 ਸੀਟਾਂ ਟੋਟਲ ਨੇ। ਹੁਣ ਜੇ ਦੋ ਹੋਰ ਉੱਧਰੋਂ ਆ ਜਾਂਦੇ ਆ ਤਾਂ ਇਹ ਮੈਜੋਰਿਟੀ ਦੇ ਵਿੱਚ ਆ ਜਾਣਗੇ ਤੇ ਫਿਰ ਕਾਫੀ ਸਾਰੇ ਫੈਸਲੇ ਇਹ ਜਿਹੜੇ ਆਪਣੇ ਪੱਧਰ ਦੇ ਉੱਤੇ ਲੈ ਸਕਣਗੇ। ਕਾਫੀ ਦਿਲਚਸਪ ਜਿਹੜਾ ਮਾਮਲਾ ਇਸ ਵੇਲੇ ਹਾਊਸ ਆਫ ਕਾਮਨਸ ਦੇ ਵਿੱਚ ਬਣਦਾ ਜਾ ਰਿਹਾ।
ਅਗਲੀ ਗੱਲਬਾਤ ਏਅਰ ਕੈਨੇਡਾ ਬਾਰੇ ਆ। ਏਅਰ ਕੈਨੇਡਾ ਨੇ ਆਪਣਾ ਟਰੈਵਲ ਫੋਕਸ ਬਦਲ ਲਿਆ ਕਿਉਂਕਿ ਲੋਕਾਂ ਨੇ ਆਪਣਾ ਟਰੈਵਲ ਫੋਕਸ ਬਦਲ ਲਿਆ। ਲੋਕਾਂ ਨੇ ਟਰੈਵਲ ਫੋਕਸ ਇਹ ਬਦਲਿਆ ਕਿ ਜਿਹੜੇ ਕੁਝ ਕੈਨੇਡੀਅਨਸ ਨੇ, ਉਹ ਇਸ ਵੇਲੇ ਥੋੜ੍ਹੇ ਕੈਨੇਡੀਅਨਸ ਪਹਿਲਾਂ ਨਾਲੋਂ ਅਮਰੀਕਾ ਜਾ ਰਹੇ ਆ। ਖਾਸ ਕਰਕੇ ਜਿਹੜਾ ਆਹ ਟ੍ਰੇਡ ਵਾਰ ਲੱਗੀ ਆ, ਲੋਕਾਂ ਨੇ ਅਮਰੀਕਾ ਜਾਣਾ ਛੱਡ ਦਿੱਤਾ, ਘਟਾ ਦਿੱਤਾ, ਛੱਡ ਨਹੀਂ ਦਿੱਤਾ, ਘਟਾ ਦਿੱਤਾ। ਜਿਹੜੀ ਨਵੀਂ ਸਟ੍ਰੈਟਜੀ ਇਹ ਆ, ਏਅਰਲਾਈਨ ਕੀ ਕਰ ਰਹੀ ਆ ਕਿ ਵਿਦਨ ਕੈਨੇਡਾ ਇਹਨਾਂ ਨੇ ਹੋਰ ਫਲਾਈਟਾਂ ਐਡ ਕਰ ਦਿੱਤੀਆਂ। ਕੈਨੇਡਾ ਦੇ ਵਿੱਚ ਵਿੱਚ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਲਈ ਫਲਾਈਟਾਂ ਵਧਾ ਦਿੱਤੀਆਂ। ਇਸੇ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਯੂਰਪ ਨੂੰ ਫਲਾਈਟਾਂ ਵਧਾ ਦਿੱਤੀਆਂ, ਕੈਰੇਬੀਅਨਸ ਨੂੰ ਫਲਾਈਟਾਂ ਵਧਾ ਦਿੱਤੀਆਂ ਤੇ ਲੈਟਨ ਅਮਰੀਕਾ ਨੂੰ ਫਲਾਈਟਾਂ ਵਧਾ ਦਿੱਤੀਆਂ। ਇਹਦਾ ਰੀਜ਼ਨ ਕੀ ਆ? ਕੈਨੇਡੀਅਨਸ ਹੁਣ ਜ਼ਿਆਦਾ ਦਿਲਚਸਪੀ ਰੱਖਦੇ ਆ ਆਪਣੇ ਲੋਕਲ ਕੈਨੇਡਾ ਘੁੰਮਣ ਦੇ ਵਿੱਚ, ਬਜਾਏ ਇਹਦੇ ਕਿ ਉਹ ਅਮਰੀਕਾ ਜਾਣ ਜਾਂ ਕਿਤੇ ਹੋਰ ਜਾਣ। ਹੁਣ ਅਮਰੀਕਾ ਨੂੰ ਜਾਣ ਵਾਲਾ ਜਿਹੜੇ ਲੋਕ ਸੀ, ਉਹਨਾਂ ਦੀ ਗਿਣਤੀ ਘਟੀ ਆ। ਜਿਹੜੇ ਕੈਨੇਡੀਅਨ ਉਧਰਲੇ ਪਾਸੇ ਜਾਂਦੇ ਸੀ, ਉਹ 27% ਜਿਹੜੇ ਰਹਿ ਗਏ ਆ। ਸੋ ਇਹ ਸਤੰਬਰ ਦੇ ਵਿੱਚ ਜੇ ਇਹਨੂੰ ਪਿਛਲੇ ਸਾਲ ਦੇ ਨਾਲ, ਮਤਲਬ 27% ਘਟ ਗਏ ਆ ਇਹ, ਜੇ ਪਿਛਲੇ ਸਾਲ ਦੇ ਮਹੀਨੇ ਦੇ ਨਾਲ ਤੁਸੀਂ ਇਹਦਾ ਮੁਕਾਬਲਾ ਕਰੋ। ਓਵਰਸੀਜ਼ ਟਰੈਵਲ ਵੱਧ ਗਿਆ ਆ। ਜਿਹੜੇ ਕੈਨੇਡੀਅਨਸ ਨੇ, ਉਹਨਾਂ ਦੇ ਟ੍ਰਿਪ ਬਾਕੀ ਥਾਵਾਂ ਦੇ ਉੱਤੇ ਵੱਧ ਗਏ ਆ, ਜਦੋਂ ਕਿ ਇਧਰਲੇ ਪਾਸੇ ਉਹਨਾਂ ਦੇ ਟ੍ਰਿਪ ਘਟ ਗਏ ਆ। ਓਵਰਸੀਜ਼ ਟਰੈਵਲ ਦਾ ਮਤਲਬ ਇਹ ਆ ਕਿ ਦੂਜੇ ਦੇਸ਼ਾਂ ਦੇ ਵਿੱਚ ਇਹ 4% ਵੱਧ ਗਿਆ, ਪਰ ਉਹ 4% ਇੰਨਾ ਜ਼ਿਆਦਾ ਨਹੀਂ ਆ ਕਿ ਜਿਹੜਾ US ਦੇ ਵਿੱਚ ਜਿੰਨਾ ਘਾਟਾ ਪਿਆ ਉਹਨੂੰ ਪੂਰਾ ਕਰ ਸਕਣ। ਕੰਪਨੀ ਦਾ ਕਮੈਂਟ ਕੀ ਆ? ਏਅਰ ਕੈਨੇਡਾ ਦੇ ਚੀਫ ਕਮਰਸ਼ੀਅਲ ਜਿਹੜੇ ਆਫੀਸਰ ਨੇ, ਉਹਨਾਂ ਨੇ ਇਹ ਕਿਹਾ ਆ ਕਿ ਏਅਰਲਾਈਨ ਨੇ ਨਵੀਆਂ ਟਰੈਵਲ ਟ੍ਰੈਂਡਸ ਜਿਹੜੇ ਨੇ, ਜਿਹੜੇ ਨਵਾਂ ਇੱਕ ਲੋਕਾਂ ਦੇ ਵਿੱਚ ਰੁਝਾਨ ਪੈਦਾ ਹੋਇਆ, ਉਹਨੂੰ ਪੂਰਾ ਕਰਨ ਦੇ ਲਈ ਇਹਨਾਂ ਨੇ ਆਪਣਾ ਜਿਹੜਾ ਇਹ ਪਾਲਿਸੀ ਆ ਉਹਦੇ ਵਿੱਚ ਚੇਂਜ ਕਰ ਦਿੱਤੀ ਆ। ਹੁਣ ਜਿਹੜੇ ਸਨੀ ਡੈਸਟੀਨੇਸ਼ਨਸ ਨੇ, ਜਿੱਦਾਂ ਕੈਰੇਬੀਅਨ ਦੇ ਉੱਤੇ ਲੋਕ ਜਾਂਦੇ ਆ ਜਾਂ ਲੈਟਨ ਅਮਰੀਕਾ ਦੇ ਵਿੱਚ ਜਾਂਦੇ, ਹੁਣ ਇੱਥੇ ਠੰਡ ਆ ਕੈਨੇਡਾ ਦੇ ਵਿੱਚ, ਉਧਰਲੇ ਪਾਸੇ ਧੁੱਪ ਚਮਕਦੀ ਆ, ਉਧਰ ਨੂੰ ਜਿਹੜਾ ਇਹਨਾਂ ਨੇ ਫਲਾਈਟਾਂ ਵਧਾ ਦਿੱਤੀਆਂ ਆ। US ਦੀਆਂ ਫਲਾਈਟਾਂ ਸਟੇਬਲ ਨੇ ਪਰ ਲੋ ਨੇ। ਕੈਨੇਡਾ ਤੇ ਅਮਰੀਕਾ ਦੇ ਵਿੱਚ ਜਿਹੜੀਆਂ ਸਟੈਡੀ ਨੇ, ਪਰ ਹਜੇ ਵੀ ਇਹ ਵੀਕ ਆ, ਜਿਹੜੀਆਂ ਜਦੋਂ ਦਾ ਟ੍ਰੇਡ ਕਨਫਲਿਕਟ ਸ਼ੁਰੂ ਹੋਇਆ ਉਹਦੇ ਤੋਂ ਬਾਅਦ। ਸੋ 3 ਦਿਨ ਦੀ ਸਟ੍ਰਾਈਕ ਅਗਸਤ ਦੇ ਵਿੱਚ ਹੋਈ ਸੀ। ਲਗਭਗ 10,000 ਤੋਂ ਜ਼ਿਆਦਾ ਫਲਾਈਟ ਅਟੈਂਡੈਂਟਸ ਜਿਹੜੇ ਆ, ਉਹਨਾਂ ਨੇ ਆਪਰੇਸ਼ਨਸ ਬੰਦ ਕਰ ਦਿੱਤੇ ਸੀ ਤੇ 3000 ਦੇ ਕਰੀਬ ਫਲਾਈਟਾਂ ਕੈਂਸਲ ਹੋਈਆਂ ਸੀ। ਸੋ ਉਹਦਾ ਜਿਹੜਾ ਫਾਈਨੈਂਸ਼ੀਅਲ ਇੰਪੈਕਟ ਆ, ਕਈ ਮਿਲੀਅਨਸ ਜਿਹੜੇ ਇਹਨਾਂ ਦੇ ਉੱਤੇ ਉਹਦਾ ਵੀ ਪਿਆ ਸੀਗਾ। ਸੋ ਏਅਰਲਾਈਨ ਨੇ ਲਗਭਗ 90 ਮਿਲੀਅਨ ਡਾਲਰ ਰਿਫੰਡ ਕੀਤਾ ਪੈਸੰਜਰਸ ਨੂੰ, ਜਿਹਨਾਂ ਦੇ ਉੱਤੇ ਇਹ ਕੈਂਸਲੇਸ਼ਨ ਦਾ ਅਸਰ ਪਿਆ ਸੀ। ਸੋ ਉਹ ਜਿਹੜਾ ਰੈਵਨਿਊ ਲਾਸ ਆ ਉਹ ਵੀ ਹੋਇਆ ਆ ਤੇ ਦੂਜੇ ਵੀ ਅਸਰ ਪੈ ਰਿਹਾ ਤੇ ਹੁਣ ਇਹਨਾਂ ਨੇ ਆਪਣੀ ਪਾਲਿਸੀ ਦੇ ਵਿੱਚ ਵੀ ਜਿਹੜਾ ਬਦਲਾਅ ਵੱਡੇ ਪੱਧਰ ਦੇ ਉੱਤੇ ਕਰ ਦਿੱਤਾ ਆ। ਅਗਲੀ ਗੱਲਬਾਤ ਦੋਸਤੋ, ਹੈਲੋਵੀਨ ਤੋਂ ਬਾਅਦ ਲਗਾਤਾਰ ਖਬਰਾਂ ਆਈਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਕੈਨੇਡਾ ਦੇ ਵਿੱਚ, ਖਾਸ ਤੌਰ ਤੇ BC ਦੇ ਵਿੱਚ ਵੀ ਕਈ ਸ਼ਹਿਰਾਂ ਦੇ ਵਿੱਚ ਜਿਹੜੀਆਂ ਸੂਈਆਂ ਨੇ, ਸੀਣ ਵਾਲੀਆਂ ਸੂਈਆਂ ਹੁੰਦੀਆਂ ਉਹ ਜਾਂ ਜਿਹੜੀਆਂ ਸਟੇਪਲਸ ਨੇ ਉਹ ਉਹਦੇ ਅੰਦਰ ਮਿਲੇ ਆ ਆਪਣੇ ਕੈਂਡੀਜ਼ ਦੇ ਅੰਦਰ। ਤੇ ਬੱਚਿਆਂ ਦੀਆਂ ਜਿਹੜੀਆਂ ਹੈਲੋਵੀਨ ਕੈਂਡੀਆਂ ਸੀ, ਇੱਕ ਨਵੀਂ ਰਿਪੋਰਟ ਜਿਹੜੀ ਅੱਜ ਲੇਟੈਸਟ ਰਿਪੋਰਟ ਆਈ ਆ, ਉਹਦੇ ਵਿੱਚ ਕੈਮਲੂਪਸ ਦੇ ਵਿੱਚ ਜਿਹੜੀਆਂ ਇਹ ਮਿਲੀਆਂ ਦੱਸੀਆਂ ਜਾ ਰਹੀਆਂ ਕਿ ਉੱਥੇ ਕੈਂਡੀਜ਼ ਦੇ ਵਿੱਚ ਆ। ਲਗਭਗ ਹੁਣ 6 ਕਮਿਊਨਿਟੀਜ਼ BC ਦੇ ਵਿੱਚ ਹੋ ਚੁੱਕੀਆਂ ਜਿਨ੍ਹਾਂ ਦੇ ਵਿੱਚ ਇਹ ਰਿਪੋਰਟਸ ਆਈਆਂ ਆ। ਪ੍ਰਿੰਸ ਜਾਰਜ ਦੇ ਵਿੱਚ ਵੀ ਕੈਂਡੀਆਂ 'ਚ ਸੂਈਆਂ ਮਿਲੀਆਂ, ਡੈਲਟਾ ਦੇ ਵਿੱਚ ਵੀ, ਚਿਲਾਵੈਕ ਦੇ ਵਿੱਚ ਵੀ, ਸਰੀ ਦੇ ਵਿੱਚ ਵੀ, ਕੈਮਲੂਪਸ ਦੇ ਵਿੱਚ ਵੀ ਤੇ ਰੌਸਲੈਂਡ ਦੇ ਵਿੱਚ ਵੀ। ਪੁਲਿਸ ਨੇ ਜਿਹੜੀ RCMP ਨੇ ਵਾਰਨਿੰਗ ਦਿੱਤੀ ਹੈ, ਉਹਨਾਂ ਨੇ ਪੇਰੈਂਟਸ ਨੂੰ ਕਿਹਾ ਕਿ ਤੁਸੀਂ ਕੇਅਰਫੁਲੀ ਚੈੱਕ ਕਰੋ ਉਹਨਾਂ ਕੈਂਡੀਜ਼ ਨੂੰ ਜਿਹੜੇ ਬੱਚੇ ਹੈਲੋਵੀਨ ਦੇ ਉੱਤੇ ਲੈ ਕੇ ਆਉਂਦੇ ਆ। ਇੱਕ ਮਿਨੀ ਜਿਹੜਾ ਉਹ ਕਿਟ ਕੈਟ ਬਾਰ ਹੁੰਦਾ ਆ, ਉਹਦੇ ਵਿੱਚ ਇੱਕ ਨੀਡਲ ਅੰਦਰ ਜਿਹੜੀ ਮਿਲਦੀ ਆ। ਸੋ ਜਿਹੜੀ ਉੱਥੋਂ ਚੇਜ਼ਨਟ ਉੱਥੋਂ ਆਈ ਆ ਜਿਹੜੀ ਉਸ ਏਰੀਆ ਤੋਂ, ਉਹਦੇ ਬਾਰੇ ਵੀ ਪਤਾ ਲੱਗਾ ਆ। ਰੌਸਲੈਂਡ ਦਾ ਕੇਸ ਸਾਹਮਣੇ ਆਇਆ, ਇੱਕ ਹੋਰ ਮਿੰਨੀ ਜਿਹੜੀ ਚਾਕਲੇਟ ਬਾਰ ਸੀਗੀ ਉਹਦੇ ਵਿੱਚ ਨੀਡਲ ਮਿਲੀ ਆ ਤੇ ਨਾਲ ਉਹਦੇ ਧਾਗਾ ਵੀ ਉਹਦੇ ਵਿੱਚ ਲਮਕ ਰਿਹਾ ਆ। ਸੋ ਉਹ ਕਈ ਵਾਰੀ ਉਹਦੇ ਨਾਲ ਜਿਹੜੇ ਇਹ ਮਿਕਸ ਹੋ ਜਾਂਦੇ ਆ। ਸੋ ਕੈਮਲੂਪਸ ਦੇ ਵਿੱਚ ਜਿਹੜੀ ਕੈਂਡੀ ਆ ਉਹ ਸੀਲਡ ਦਿਸਦੀ ਸੀਗੀ, ਪਰ ਰੌਸਲੈਂਡ ਦੇ ਵਿੱਚ ਜਿਹੜਾ ਰੈਪਰ ਆ ਉਹ ਪਾੜਿਆ ਗਿਆ ਸੀ ਬਾਅਦ ਦੇ ਵਿੱਚ, ਇਹਦਾ ਮਤਲਬ ਉੱਥੇ ਲੱਗਿਆ ਸੀ। ਹਾਲਾਂਕਿ ਇਹਦੇ ਨਾਲ ਇੰਜਰੀ ਕੋਈ ਨਹੀਂ ਹੋਈ। ਪ੍ਰਿੰਸ ਜਾਰਜ ਤੇ ਜਿਹੜੀਆਂ ਇਹ ਡੈਲਟਾ ਮਿਊਨਿਸਪੈਲਿਟੀਜ਼ ਆ, ਇੱਥੇ ਪਿੰਸ ਤੇ ਨੀਡਲਸ ਦੀ ਰਿਪੋਰਟ ਹੋਈ ਸੀ। ਪੁਲਿਸ ਨੇ ਇਹ ਕਿਹਾ ਆ ਕਿ ਹਜੇ ਕੁਛ ਨਹੀਂ ਕਿਹਾ ਜਾ ਸਕਦਾ ਵੀ ਇਹ ਕਿਉਂ ਸੀਗਾ, ਪਰ ਤੁਹਾਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾ। ਇਹ ਮਤਲਬ ਹੁੰਦਾ ਬਹੁਤ ਘੱਟ ਆ, ਇਹਦਾ ਨਹੀਂ ਕਿ ਇੱਦਾਂ ਦੀਆਂ ਘਟਨਾਵਾਂ ਆਮ ਹੀ ਵਾਪਰ ਜਾਂਦੀਆਂ, ਇੱਦਾਂ ਦੇ ਕੇਸ ਬਹੁਤ ਰੇਅਰ ਆ, ਪਰ ਹੈ ਬਹੁਤ ਸੀਰੀਅਸ। ਜਦੋਂ ਇਸ ਤਰ੍ਹਾਂ ਦੀਆਂ ਚੀਜ਼ ਹੁੰਦਾ, ਅਸਲ ਦੇ ਵਿੱਚ ਇਹ ਆ ਕਿ ਜਿਹੜੇ ਇਹਦੇ ਕਾਜ਼ ਜੇਕਰ ਲੱਭਣਾ ਹੋਵੇ ਕਈ ਵਾਰੀ ਤੇ ਉਹ ਕਹਿੰਦੇ ਵੀ ਭੁਲੇਖੇ ਨਾਲ ਪੈ ਜਾਂਦੀਆਂ, ਵੀ ਜਿਹੜਾ ਮਤਲਬ ਭੁਲੇਖੇ ਦੇ ਨਾਲ ਜਾਂ ਡਰ ਪੈਦਾ ਕਰਨ ਦੇ ਲਈ ਕੋਈ ਇੱਦਾਂ ਦੀ ਸ਼ਰਾਰਤ ਕਰਦਾ ਜਾਂ ਪ੍ਰੈਂਕ ਕਰਨ ਦੇ ਲਈ ਇੱਦਾਂ ਦੀ ਸ਼ਰਾਰਤ ਕਰਦਾ। ਕੈਨੇਡਾ ਦੇ ਵਿੱਚ ਮਤਲਬ ਇੱਦਾਂ ਨਹੀਂ ਆ ਵੀ ਕੋਈ ਮਤਲਬ ਡੈਲੀਬਰੇਟਲੀ ਕਿਸੇ ਨੂੰ, ਕਿਸੇ ਬੱਚੇ ਨੂੰ ਇੱਦਾਂ ਹਾਰਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਕਈ ਵਾਰੀ ਜਿਹੜੇ ਇਹ ਤਿੱਖੇ ਆਬਜੈਕਟਸ ਨੇ ਇਹ ਗਲਤੀ ਦੇ ਨਾਲ ਉਹਦੇ 'ਚ ਰਹਿ ਜਾਂਦੇ ਆ, ਉਹ ਸੂਇੰਗ ਕਿੱਟ ਤੋਂ ਜਾਂ ਜਿਹੜਾ ਹਾਊਸ ਹੋਲਡ ਹੋਰ ਕਲਟਰਸ ਨੇ, ਇਹ ਜਦੋਂ ਕੈਂਡੀ ਮਿਕਸਿੰਗ ਜਾਂ ਇਹਦੀ ਪੈਕੇਜਿੰਗ ਹੁੰਦੀ ਆ ਉਸ ਵੇਲੇ ਕਈ ਵਾਰੀ ਰਹਿ ਜਾਂਦੇ ਆ। ਕਈ ਵਾਰੀ ਜਿਹੜਾ ਕੇਸ ਜਿਹੜੇ ਉਹਦੇ ਵਿੱਚ ਮੀਡੀਆ ਅਟੈਂਸ਼ਨ ਬਹੁਤ ਮਿਲਦੀ ਆ, ਉਹਦੇ ਨਾਲ ਵੀ ਜਿਹੜਾ ਇਸ ਤਰ੍ਹਾਂ ਦੇ ਐਕਟ ਜਿਹੜੇ ਆ ਉਹ ਕਰਨ ਦੀ ਕਈ ਲੋਕ ਕੋਸ਼ਿਸ਼ ਕਰਦੇ ਆ। ਇਹ ਰਿਪੋਰਟਸ ਅੱਜ ਦੀਆਂ ਨਹੀਂ, 1970 ਦੇ ਵਿੱਚ ਵੀ ਇੱਦਾਂ ਦੀਆਂ ਰਿਪੋਰਟਸ ਆਉਂਦੀਆਂ ਸੀ ਵੀ ਕੈਂਡੀ ਦੇ ਵਿੱਚ ਜਿਹੜੀਆਂ ਸੂਈਆਂ ਮਿਲੀਆਂ, ਕਿਤੇ ਨਾ ਕਿਤੇ ਇਹ ਹੁੰਦੀ ਆ, ਪਰ ਇੱਦਾਂ ਕੋਈ ਡਰਨ ਵਾਲੀ ਜਾਂ ਉਸ ਕਿਸਮ ਦੀ ਗੱਲ ਨਹੀਂ। ਪਰ ਫੇਰ ਵੀ ਜਿੰਨਾ ਜਿਹੜਾ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਜਾਣਾ ਜ਼ਰੂਰੀ ਆ, ਤਾਂ ਕਿ ਇਹਦੇ ਤੋਂ ਜਿਹੜਾ ਉਹਦਾ ਧਿਆਨ ਰੱਖਿਆ ਜਾ ਸਕੇ ਤੇ ਇਹਦੇ ਤੋਂ ਬਚਿਆ ਜਾ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।